ਅੰਮ੍ਰਿਤਪਾਲ ਦੀ ਰਿਹਾਈ ਨੂੰ ਲੈ ਕੇ ਪਿਤਾ ਨੇ ਇੱਕ ਵਾਰ ਫਿਰ ਤੋਂ ਸਿੱਖ ਕੌਮ ਨੂੰ ਵੱਡਾ ਸੁਨੇਹਾ ਲਾ ਦਿੱਤਾ ਹੈ। ਉੱਨੀ ਅਗਸਤ ਨੂੰ ਸਿੱਖ ਕੌਮ ਵੱਲੋਂ ਇੱਕ ਵੱਡਾ ਇਕੱਠ ਹੋਣ ਜਾ ਰਿਹਾ ਹੈ ਤੇ ਦੱਸ ਦਈਏ ਕਿ ਬਾਬਾ ਬਕਾਲਾ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਨੇ ਸਿੱਖ ਸੰਗਤ ਨੂੰ ਅਪੀਲ ਕੀਤੀ ਹੈ ਕਿ ਵੱਧ ਤੋਂ ਵੱਧ ਸਿੱਖ ਸੰਗਤ ਸਾਡੇ ਨਾਲ ਜੁੜੇ ਅਤੇ ਉੱਥੇ ਹੀ ਬੰਦੀ ਸਿੰਘਾਂ ਅਤੇ ਭਾਈ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਨੂੰ ਲੈ ਕੇ ਮੰਗ ਕੀਤੀ ਜਾਵੇਗੀ। ਤੇ ਦੱਸ ਦਈਏ ਕਿ ਕਾਫੀ ਲੰਮਾ ਸਮਾਂ ਹੋ ਗਿਆ ਤੇ ਜਿਸ ਦੇ ਵਿੱਚ ਬੰਦੀ ਸਿੰਘ ਹਜੇ ਵੀ ਜੇਲ੍ਹ ਦੇ ਵਿੱਚ ਬੰਦ ਨੇ ਤੇ ਨਾ ਹੀ ਉਹਨਾਂ ਨੂੰ ਰਿਹਾ ਕੀਤਾ ਗਿਆ ਹੈ, ਨਾ ਹੀ ਪੈਰੋਲ ਦਿੱਤੀ ਜਾ ਰਹੀ ਹੈ। ਤੇ ਦੂਜੇ ਪਾਸੇ ਭਾਈ ਅੰਮ੍ਰਿਤਪਾਲ ਸਿੰਘ ਜੋ ਖਡੂਰ ਸਾਹਿਬ ਤੋਂ ਸੰਸਦ ਮੈਂਬਰ ਚੁਣੇ ਗਏ ਨੇ ਤੇ ਉਸ ਤੋਂ ਬਾਅਦ ਵੀ ਜਿਹੜਾ ਕਿ ਹਜੇ ਤੱਕ ਉਹਨਾਂ ਨੂੰ ਨਾ ਰਿਹਾਈ ਕੀਤੀ ਗਈ ਹੈ ਤੇ ਨਾ ਹੀ ਉਹਨਾਂ ਦੇ ਉੱਤੇ ਐਨਐਸਏ ਜਿਹੜਾ ਐਕਟ ਹਟਾਇਆ ਗਿਆ, ਤੇ ਜਿਸ ਨੂੰ ਲੈ ਕੇ ਹੁਣ ਉੱਥੇ ਹੀ ਪਿਤਾ ਤਰਸੇਮ ਸਿੰਘ ਦੇ ਵੱਲੋਂ ਇੱਕ ਵੱਡੀ ਅਪੀਲ ਸਿੱਖ ਸੰਗਤ ਨੂੰ ਕੀਤੀ ਗਈ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਵੱਧ ਤੋਂ ਵੱਧ ਸਾਡੇ ਨਾਲ ਸਿੱਖ ਕੌਮ ਜੁੜੇ ਤੇ ਜਿਸ ਤੋਂ ਬਾਅਦ ਇੱਕ ਵਾਰ ਫਿਰ ਤੋਂ ਸਰਕਾਰਾਂ ਦੇ ਖਿਲਾਫ ਹੱਲਾ ਬੋਲਿਆ ਜਾਵੇਗਾ, ਵਿਰੋਧ ਜਤਾਇਆ ਜਾਵੇਗਾ। ਤੇ ਦੂਜੇ ਪਾਸੇ ਹੋਰ ਕੀ ਕਹਿਣਾ ਆ, ਆਓ ਤੁਹਾਨੂੰ ਸੁਣਾਉਂਦੇ।
ਤੇ ਅਸੀਂ ਉੱਨੀ ਤਰੀਕ ਦੀ ਇਕੱਤਰਤਾ 'ਚ ਇਹ ਸੋਚ ਰਹੇ ਹਾਂ ਕਿ ਅਸੀਂ ਸਾਰੇ ਜਣੇ, ਉਹਨਾਂ ਨੂੰ ਵੀ ਅਸੀਂ ਬੁਲਾਇਆ ਤੇ ਸਾਰੇ ਜਣੇ ਰਲ ਕੇ ਕੋਈ ਅਗਲੀ ਰਣਨੀਤੀ ਬਣਾਈ ਜਾਵੇ ਸਾਰੇ ਪੰਥ ਵੱਲੋਂ ਕਿ ਉਹਨਾਂ ਦੀ ਰਿਹਾਈ, ਸਾਰਿਆਂ ਦੀ, ਸਮੁੱਚੇ ਬੰਦੀ ਸਿੰਘਾਂ ਦੀ ਰਿਹਾਈ ਲਈ ਕੋਈ ਇਹੋ ਜਿਹਾ ਕੋਈ ਸਾਂਝਾ ਪ੍ਰੋਗਰਾਮ ਬਣਾਇਆ ਜਾਵੇ, ਜਿਹਦੇ ਤਹਿਤ ਉਹ ਜੋ ਪੁਰਾਣੇ ਬੰਦੀ ਸਿੰਘ ਆ ਜਾਂ ਜਾਂ ਜਿਹੜੇ ਹੋਰ ਆ, ਨਵੇਂ ਆ, ਜਿਹੜੇ ਵੀ ਨਿਰਦੋਸ਼ ਜੇਲ੍ਹਾਂ 'ਚ ਦਿੱਤੇ ਹੋਏ ਆ, ਉਹਨਾਂ ਦੇ ਸਾਰਿਆਂ ਦੀ ਰਿਹਾਈ ਵਾਸਤੇ ਅਸੀਂ ਯਤਨ ਕਰੀਏ।
ਅੰਮ੍ਰਿਤਪਾਲ ਸਿੰਘ ਤੇ ਸਰਬਜੀਤ ਸਿੰਘ ਦੀ ਜਿੱਤ ਤੋਂ ਬਾਅਦ ਪੰਥਕ ਹਲਕਿਆਂ 'ਚ ਇੱਕ ਨਵੀਂ ਪੰਥਕ ਸਫ ਖੜੀ ਹੋਈ ਹੈ। ਤੁਹਾਡੇ ਵੱਲੋਂ ਇਹ ਕਿਹਾ ਗਿਆ ਸੀ ਸਿਆਸੀ ਪਾਰਟੀ ਵੀ ਬਣਾਵਾਂਗੇ, ਉਹਦੇ ਕੀ ਏਜੰਡੇ ਰਹਿਣਗੇ ਤੇ ਕੀ ਲੋੜ ਪਈ ਹੈ ਜਦੋਂ ਕਿ ਆਲਰੇਡੀ ਪੰਥਕ ਜਥੇਬੰਦੀਆਂ ਚੱਲ ਰਹੀਆਂ ਨੇ?
ਨਹੀਂ, ਅਜੇ ਉਹਦੇ ਤੇ ਵਿਚਾਰ ਹੀ ਚੱਲ ਰਹੀ ਹੈ, ਜੇ ਅਸੀਂ ਕੋਈ ਜਥੇਬੰਦੀ ਅਨਾਉਂਸ ਨਹੀਂ ਕੀਤੀ। ਉਹ ਜੇ ਸੰਗਤ ਦੀ ਅਸੀਂ ਰਾਏ ਲਵਾਂਗੇ, ਜੇ ਸੰਗਤ ਚਾਹੂਗੀ।
ਨਹੀਂ, ਨਾਲੇ ਜਿਹੜੀਆਂ ਜਥੇਬੰਦੀਆਂ ਚੱਲ ਰਹੀਆਂ ਐ, ਉਹ ਤਾਂ ਪੰਥ ਨੇ, ਲੋਕਾਂ ਨੇ, ਸੰਗਤ ਨੇ ਨਕਾਰੀਆਂ ਹੋਈਆਂ ਐ,
ਹਾਂ ਹਾਂ ਤੇ ਇਸ ਕਰਕੇ
ਨਕਾਰੀਆਂ ਹੋਈਆਂ ਐ ਨਾ ਜਥੇਬੰਦੀਆਂ। ਉਹ ਜੇ ਅਸੀਂ ਉਹਨਾਂ ਨੂੰ ਨਾਲ ਲੈ ਕੇ ਵੀ ਉਹਨਾਂ ਨੂੰ ਜੁਆਇਨ ਤਾਂ ਕੀ ਕਰਨਾ, ਜੇ ਅਸੀਂ ਸੰਗਤ ਦੇ ਵਿੱਚ ਗੱਲ ਕਰਦੇ ਹਾਂ ਵੀ ਅਸੀਂ ਉਹ ਬੰਦਿਆਂ ਨੂੰ ਨਾਲ ਲੈ ਕੇ ਤੁਰਾਂਗੇ, ਤਾਂ ਸੰਗਤ ਤਾਂ ਉਹਨਾਂ ਨੂੰ ਨਾਲ ਤੋਰਨ ਤੋਂ ਵੀ ਨਹੀਂ ਰਾਜੀ, ਉਸ ਤੋਂ ਵੀ ਮੁਨਕਰ ਹੁੰਦੀ ਹੈ, ਨਹੀਂ ਜੀ ਵੀ ਤੁਸੀਂ ਉਹ ਈਵਨ ਤੁਸੀਂ ਉਹਨਾਂ ਨੂੰ ਨਾਲ ਵੀ ਨਹੀਂ ਲੈ ਕੇ ਤੁਰਨਾ, ਉਹਨਾਂ ਦੀ ਪਾਰਟੀ 'ਚ ਸ਼ਾਮਲ ਹੋਣਾ ਤਾਂ ਬਹੁਤ ਇੱਕ ਵੱਡੀ ਗੱਲ ਹੈ।
ਅੰਮ੍ਰਿਤਪਾਲ ਸਿੰਘ ਦੀ ਸਹੁੰ ਚੁੱਕ ਵਾਲੇ ਦਿਨ ਤੁਸੀਂ ਬਿਆਨ ਦਿੱਤਾ ਸੀ ਵੀ ਅੰਮ੍ਰਿਤਪਾਲ ਸਿੰਘ ਨੇ ਕਿਹਾ ਸ਼੍ਰੋਮਣੀ ਕਮੇਟੀ ਦੀ ਤਿਆਰੀ ਕਰੋ। ਕਿੰਨੀ ਕੁ ਤਿਆਰੀ ਕੀਤੀ ਇੰਨੇ ਦਿਨਾਂ 'ਚ ਤੇ ਕੀ ਏਜੰਡਾ?
ਹਾਂਜੀ, ਨਹੀਂ, ਅਸੀਂ ਤੇ ਜਗ੍ਹਾ ਜਗ੍ਹਾ ਜਾ ਰਹੇ ਹਾਂ, ਸੰਗਤਾਂ ਨੂੰ ਅਪੀਲ ਕਰ ਰਹੇ ਹਾਂ, ਕੁਛ ਜਿਹੜੇ ਸਿਰ ਦੇ ਬੰਦੇ ਉਹਨਾਂ ਦੀ ਡਿਊਟੀਆਂ ਵੀ ਲਾ ਰਹੇ ਹਾਂ ਕਿ ਤੁਸੀਂ ਅੱਗੇ ਇਸ ਮੁਹਿੰਮ ਨੂੰ ਪਿੰਡਾਂ ਤੱਕ ਲੈ ਕੇ ਜਾਓ, ਗਲੀਆਂ ਮੁਹੱਲਿਆਂ ਤੱਕ ਲੈ ਕੇ ਜਾਓ, ਕਿ ਤੁਸੀਂ ਸਾਰਿਆਂ ਦਾ ਇਹ ਪ੍ਰਚਾਰ ਮੀਡੀਆ ਦੇ ਥਰੂ ਵੀ ਅਸੀਂ ਡੇਲੀ ਅਪੀਲ ਕਰ ਰਹੇ ਹਾਂ ਕਿ ਵੱਧ ਤੋਂ ਵੱਧ ਹਰੇਕ ਗੁਰਸਿੱਖ ਜਿਹਦੀ ਵੋਟ ਦਾ ਅਧਿਕਾਰੀ ਆ, ਜਿਹਦੇ ਜਿਹੜੀਆਂ ਸ਼ਰਤਾਂ ਪੂਰੀਆਂ ਕਰਦਾ, ਉਹ ਕੋਈ ਉਹ ਤੋਂ ਵਾਂਝਾ ਨਾ ਰਹੇ।
ਇਸੇ ਗੱਲ ਨੂੰ ਅੱਗੇ ਲੈ ਕੇ ਜਾਊਗਾ।
ਅਸੀਂ ਇਸੇ ਗੱਲ ਨੂੰ ਅੱਗੇ ਲੈ ਕੇ ਜਾਣ ਦੀ ਇਹ ਚੋਣ ਕਮਿਸ਼ਨ ਕੋਲ ਵੀ ਅਸੀਂ ਪਹੁੰਚ ਕੀਤੀ, ਉਹ ਡੇਢ ਮਹੀਨਾ ਸਮਾਂ ਵੀ ਅਸੀਂ ਵਧਵਾਇਆ, ਅਤੇ ਇਸੇ ਕਰਕੇ ਕਿ ਅਸੀਂ ਚਾਹੁੰਦੇ ਹਾਂ ਕਿ ਕੋਈ ਹਰੇਕ ਨੂੰ ਜਿਹੜਾ ਜਿਹੜਾ ਉਹਦਾ ਅਧਿਕਾਰ ਆ ਇਸ ਪ੍ਰਬੰਧ 'ਚ ਬਦਲਾਅ ਵਾਸਤੇ, ਉਹ ਆਪਣੇ ਅਧਿਕਾਰ ਦੀ ਸਾਰੇ ਗੁਰਸਿੱਖ ਵਰਤੋਂ ਕਰਕੇ ਚੰਗੇ ਪ੍ਰਬੰਧ ਲਈ ਚੰਗੇ ਸਿਰ ਦੇ ਉਮੀਦਵਾਰਾਂ ਨੂੰ ਅੱਗੇ ਲੈ ਕੇ ਆਉਣ, ਅਤੇ ਇਸ ਜੋ ਸਾਡੀ ਸੰਸਥਾਵਾਂ ਦਾ ਵਿਕਾਰ ਬਹੁਤ ਨੀਵਾਂ ਹੋ ਚੁੱਕਾ, ਉਹਨੂੰ ਅਸੀਂ ਬਰਾ ਦੁਬਾਰਾ ਫਿਰ ਉੱਚਾ ਚੁੱਕ ਸਕੀਏ।
ਸੁਖਬੀਰ ਸਿੰਘ ਪ੍ਰਧਾਨਗੀ ਵਾਲੇ ਅਕਾਲੀ ਦਲ ਦਾ ਇੱਕ ਬਾਗੀ ਧੜਾ ਤੁਹਾਨੂੰ ਮਿਲਿਆ ਸੀਗਾ, ਕੀ ਉਹਨਾਂ ਨਾਲ ਕੋਈ?
ਹਾਂਜੀ, ਨਹੀਂ ਜੀ, ਅਸੀਂ ਸਾਡੀ ਅਜੇ ਕਿਸੇ ਨਾਲ ਵੀ ਕੋਈ ਇਹੋ ਜਿਹੀ ਗੱਲ ਨਹੀਂ ਗੀ, ਕਿਉਂਕਿ ਸਾਰੇ ਪਹਿਲਾਂ ਤਾਂ ਇਕੱਠੇ ਹੀ ਰਹੇ ਉਹ ਸਾਰੇ ਜੀ, ਸਾਰਿਆਂ ਨੇ ਇਕੱਠਿਆਂ ਨੇ ਮਲਾਈ ਖਾਧੀ ਹੈ ਜਦੋਂ, ਅਤੇ ਹੁਣ ਮਤਲਬ ਜਦੋਂ ਹਾਲਾਤ ਗਾੜੀ ਦਿਸਦਾ ਕੁਛ ਨਹੀਂ, ਉਦੋਂ ਸਾਰੇ ਜਣੇ ਇੱਕ ਦੂਜੇ 'ਤੇ ਇਲਜ਼ਾਮਬਾਜ਼ੀ ਕਰ ਰਹੇ ਆ। ਮੇਰਾ ਖਿਆਲ ਇਹ ਸੰਗਤਾਂ ਸਾਰੀਆਂ ਇਸ ਚੀਜ਼ ਨੂੰ ਸਮਝਦੀਆਂ ਵੀ ਆ, ਅਤੇ ਜਿੱਦਾਂ ਇਹਨਾਂ ਨੇ ਐਮ ਪੀ ਸਾਹਿਬ ਨੇ ਦੱਸਿਆ ਵੀ ਹੈ ਤੁਹਾਨੂੰ ਕਿ ਲੋਕ ਅਜੇ ਉਹਨਾਂ ਨੂੰ ਬਹੁਤ ਉਹਨਾਂ ਤੋਂ ਦੂਰੀ ਬਣਾ ਕੇ ਚੱਲ ਰਹੇ ਆ। ਅਤੇ
ਸ਼੍ਰੋਮਣੀ ਕਮੇਟੀ ਦੀਆਂ ਜਿਹੜੀਆਂ ਚੋਣਾਂ ਨੇ
ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਹੋ ਰਹੀਆਂ ਜੀ, ਉਹਦੇ 'ਚ ਭਾਗ ਲੈ ਰਹੇ ਹੋ ਤੁਸੀਂ?
ਹਾਂਜੀ, ਉਹਦੇ 'ਚ ਭਾਗ ਅਸੀਂ ਇਸ ਤਰੀਕੇ ਨਾਲ ਅਸੀਂ ਚਾਹੁੰਦੇ ਹਾਂ ਕਿ ਉੱਥੇ ਯੋਗ ਉਮੀਦਵਾਰ ਜਿਹੜੇ ਗੁਰਸਿੱਖੀ ਦੀ ਗੱਲ ਕਰਨ ਵਾਲੇ, ਗੁਰਸਿੱਖੀ ਦੇ ਪ੍ਰਚਾਰ ਪ੍ਰਸਾਰ ਨੂੰ ਅੱਗੇ ਵਧਾ ਸਕਦੇ ਹੋਣ, ਜਿਹੜੇ ਕੌਮ ਦੀ ਡਟ ਕੇ ਗੱਲ ਕਰ ਸਕਦੇ ਹੋਣ, ਕੌਮ ਦੇ ਹਿੱਤਾਂ ਲਈ ਕੰਮ ਕਰਨ ਵਾਲੇ, ਨਾ ਕਿ ਉਹ ਨਿੱਜਵਾਦ ਤੋਂ ਆਪਣੇ ਤਿਆਗ ਦੀ ਭਾਵਨਾ ਵੀ ਰੱਖਦੇ ਹੋਣ, ਆਪਣੇ ਪਰਿਵਾਰ ਨੂੰ ਅੱਗੇ ਵਧਾਉਣ ਵਾਲੇ ਨਾ ਹੋਣ। ਅਸੀਂ ਇਹੋ ਜਿਹੇ ਉਮੀਦਵਾਰਾਂ ਦੀ ਖੋਜ ਵੀ ਕਰਾਂਗੇ, ਉਹ ਸਾਰਿਆਂ ਨਾਲ ਰਲ ਕੇ ਅਸੀਂ ਚੰਗੇ ਉਮੀਦਵਾਰਾਂ ਨੂੰ ਅੱਗੇ ਲਿਆਉਣ ਦੀ ਕੋਸ਼ਿਸ਼ ਕਰਾਂਗੇ।
ਕੀ ਲੱਗਦਾ ਇਹਦਾ ਕੋਈ ਲਾਹਾ ਤੁਹਾਡੇ ਬੇਟੇ ਨੂੰ ਹੋਊਗਾ?
ਨਹੀਂ, ਸਾਡੇ ਬੇਟੇ ਨੂੰ ਹੋਵੇ ਨਾ ਹੋਵੇ, ਅਸੀਂ ਪੰਥ ਨੂੰ ਲਾਹਾ ਚਾਹੁੰਦੇ ਕਿ ਪੰਥ ਸਾਡਾ ਚੜ੍ਹਦੀ ਕਲਾ, ਸਾਡਾ ਪੰਜਾਬ ਚੜ੍ਹਦੀ ਕਲਾ 'ਚ ਹੋਣਾ ਚਾਹੀਦਾ।
ਖਾਲਸਾ, ਜਿਹੜੇ ਸ਼੍ਰੋਮਣੀ ਕਮੇਟੀ ਦੇ ਵੋਟਰ ਸੀਗੇ ਪਹਿਲਾਂ ਨਾਲੋਂ ਘੱਟ ਗਏ,
ਅਹ ਭਗਵੰਤ।
ਹਾਂਜੀ,
ਉਹਨਾਂ ਨੂੰ ਅਵੇਅਰ ਕਰਨ ਵਾਸਤੇ ਤੁਸੀਂ ਕੋਈ ਕੈਂਪ ਵਗੈਰਾ ਕੋਈ ਇਸ ਤਰ੍ਹਾਂ ਕੁਝ ਕਰਦੇ ਹੋ?
ਅਸੀਂ ਇਹ ਹੀ ਹੈ ਕਿ ਪਿੰਡਾਂ ਤੱਕ ਜਾ ਰਹੇ ਹਾਂ, ਲੋਕਾਂ ਨੂੰ ਅਪੀਲ ਕਰ ਰਹੇ ਹਾਂ, ਜਿਹੜੇ ਸਾਡੇ ਸੰਪਰਕ 'ਚ ਆ ਗੁਰਸਿੱਖ, ਉਹਨਾਂ ਨੂੰ ਕਹਿ ਰਹੇ ਕਿ ਤੁਸੀਂ ਵੱਧ ਤੋਂ ਵੱਧ ਕੋਸ਼ਿਸ਼ ਕਰੋ ਅੱਗੇ ਹੋਰ ਲੋਕਾਂ ਨੂੰ ਨਾਲ ਜੋੜ ਕੇ ਇਸ ਚੀਜ਼ ਨੂੰ ਇਹਨੂੰ ਸਫਲ ਕਰੀਏ ਉਹਨਾਂ ਨੂੰ।
ਤੁਸੀਂ ਇਹਦਾ ਕਾਰਨ ਕੀ ਸਮਝਦੇ ਜਿਹੜੇ ਸਿੱਖੀ ਦੀਆਂ ਵੋਟਾਂ ਵਧਣ ਦੀ ਬਜਾਏ ਘੱਟ ਰਹੀਆਂ ਨੇ?
ਇਹਦਾ ਕਾਰਨ ਕੀ ਹੈ ਕਿ ਕੁਛ ਸਾਡਾ ਵੇਸਲਾਪਨ, ਕੁਛ ਉਹ 'ਚ ਸ਼ਰਤਾਂ ਇਹੋ ਜਿਹੀਆਂ ਵਾ ਕਿ ਉਹ ਕਿਸੇ ਵੇਲੇ ਕਿਸ ਕੋ ਫੋਟੋ ਨਹੀਂ ਗੀ, ਕਿਸ ਕੋ ਆਧਾਰ ਕਾਰਡ ਨਹੀਂ ਗੀ, ਆਧਾਰ ਕਾਰਡ ਦੀ ਕਾਪੀ ਨਹੀਂ ਹੈਗੀ, ਤੇ ਉਹ ਇਹੋ ਜਿਹੀਆਂ ਜਿਹੜੀਆਂ ਚੀਜ਼ਾਂ ਟਾਈਮ ਦੇ ਟਾਈਮ ਪੂਰੀਆਂ ਨਹੀਂ ਹੋ ਰਹੀਆਂ। ਅਸੀਂ ਤੇ ਚੋਣ ਕਮਿਸ਼ਨ ਨੂੰ ਇਹ ਅਪੀਲ ਕਰਨੀ ਚਾਹੁੰਦੇ ਹਾਂ ਕਿ ਹਰੇਕ ਜਿਹਦੇ ਨਾਲ ਸਿੰਘ ਜਾਂ ਕੌਰ ਲੱਗਦਾ ਉਹਦੀ ਵੋਟ ਬਣੇ, ਅਤੇ ਜਿੱਦਣ ਕੋਈ ਉਹਦੀ ਦੁਬਾਰਾ ਆਬਜੈਕਸ਼ਨ ਹੋਵੇ ਜਾਂ ਜਦੋਂ ਦੁਬਾਰਾ ਸੋਧ ਹੋਣੀ ਆ, ਉਦੋਂ ਜਿਹੜੇ ਉਹ ਉਹਦੇ ਉਹ ਸ਼ਰਤਾਂ ਪੂਰੀ ਨਹੀਂ ਕਰਦੇ, ਉਹਨਾਂ ਦੀਆਂ ਵੋਟਾਂ ਕੱਢ।